ਜਿਵੇਂ ਮੈਂ ਪਹਿਲਾਂ ਵੀ ਕਿਹਾ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ, ਜ਼ਿੰਮੇਵਾਰੀ ਸਭ ਦੀ ਹੈ, ਮਗਰ ਉਹਨਾਂ ਦੀ ਵੱਡੀ ਹੈ। ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ, ਔਰ ਉਸ ਵੇਲੇ ਵੀ ਮੈਂ ਕਿਹਾ ਕਿ ਕੋਈ ਗੁਰੂ ਦਾ ਸਿੱਖ ਇਹੋ ਜਿਹੀ ਗੁਸਤਾਖੀ ਨਹੀਂ ਕਰ ਸਕਦਾ, ਮਗਰ ਅੰਮ੍ਰਿਤਪਾਲ ਦੇ ਡੈਡੀ ਨੇ, ਤਰਸੇਮ ਸੋ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ। ਪਿਛਲਾ ਕਹਿਤਾ ਜੀ ਕਿ ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਏ ਆਈ ਏ ਆਈ ਕਰੀ ਗਏ। ਉਹਨਾਂ ਨੂੰ ਪੁੱਛ ਲਿਓ ਆਰਟੀਫਿਸ਼ੀਅਲ ਇੰਟੈਲੀਜੈਂਸ ਭਾਵਨਾ ਸੁਣ ਲਿਓ, ਬਾਪੂ ਨੂੰ ਪਤਾ ਕਿਹੇ ਜੇ ਨੇ ਦੱਸੀ
ਲੱਖ ਤੇ ਦਸ ਹਜ਼ਾਰ ਦਰਹਮ ਕੋਲੋਂ ਕਿਸੇ ਦੂਜੇ ਬੰਦੇ ਕੋਲ ਲੈ ਕੇ ਲਾਇਆ ਇੱਥੇ ਟਰਾਂਸਪੋਰਟ 'ਚ। ਉਹ ਵੀ ਉਹ ਵੀ ਦਬਾਤਾ ਇਹਨਾਂ ਨੇ। ਇਹਨਾਂ ਨੇ ਪੂਰੀ ਵੈਨ ਨਿਗਰ ਤੇ ਤੇ ਮੈਂ ਤੇ ਚਾਲੀ ਸਾਲ ਇੱਥੇ ਜ਼ਿੰਦਗੀ ਦੇ ਬਾਹਰ ਕ- ਰਹਿ ਕੇ ਕੱਟੇ ਆ, ਕਦੀ ਕਿਸੇ ਕੋਲ ਵੀ ਨਹੀਂ ਵਿਖਾਈ, ਕਹਿੰਦਾ ਇੱਕ ਰੁਪਈਆ ਨਹੀਂ ਕਿ ਕੋਈ ਕਿ ਕਹਦੇ ਬੰਦਾ ਕਿ
ਬਾਬਾ ਜੀ, ਇਸੇ ਗੱਲ ਕਰਕੇ ਮੈਂ ਤੁਹਾਨੂੰ ਫੋਨ ਸ਼ਰਮੋ ਸ਼ਰਮੀ ਨਹੀਂ ਕਰਦਾ ਸੀਗਾ ਵੀ ਚਲੋ ਤੁਸੀਂ ਮੈਨੂੰ ਪਤਾ।
ਤੇ ਇਹ ਕਰਕੇ ਮੈਂ ਤਾਂ ਹੁਣ ਇਹ ਇੱਡੇ ਮਈ ਇਹਨਾਂ ਨੇ ਮੈਨੂੰ ਨਾ ਜ਼ਲੀਲ ਕਰ ਦਿੱਤਾ ਵੀ ਮੈਂ।
ਨਹੀਂ। ਅੱਗੇ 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 ਉਹ ਨਹੀਂ, ਅੱਗੇ ਹੈਗੀ ਇੱਕ ਯਾਰ, ਤੂੰ ਕੱਟ ਦਿੰਦਾ ਹੁੰਨਾ, ਸੁਣਾ ਦੇ ਥੋੜੀ ਅੱਗੇ। ਉਹ ਨਹੀਂ, ਇਹ ਸੁਣਾਉਣ ਵਾਲੀ ਆ। ਚਲੋ ਇਹ ਲਿਆਈ ਅੱਗੇ ਹੋਰ ਦੱਸਦਾ ਆਪਦੇ ਨਿਆਣਿਆਂ ਬਾਰੇ, ਚੰਗੇ ਲਫ਼ਜ਼ ਵਰਤਦਾ ਜਿਹੜੇ ਲਫ਼ਜ਼। ਇਹ ਤੁਸੀਂ ਤਾਂ ਅੰਮ੍ਰਿਤਧਾਰੀ ਸਿੰਘ ਹੋ ਜੀ, ਗੁਰੂ ਦੇ ਸਿੱਖ ਹੋ, ਇਹ ਤੁਹਾਡੀ ਵੀ ਆਵਾਜ਼ ਏ ਆਈ ਵਾਲੀ ਆ ਕਿ ਤੁਹਾਡੀ ਆਪਦੀ ਆ? ਹੁਣ ਇਹ ਦੱਸ ਦੇਣ। ਮਗਰ ਹੁਣ ਤੁਸੀਂ ਵੀਡੀਓ ਹੀ ਵੇਖ ਲਿਓ, ਕੋਈ ਤੁਹਾਨੂੰ ਚੈਨ ਨਹੀਂ ਆਉਣਾ। ਵਿਖਾ ਭਾਈ ਜਿਹੜੀ ਵੀਡੀਓ ਵਿਖਾਉਣੀ ਆ, ਮੇਰੇ ਨਹੀਂ ਵਿਖਾ, ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰ।
ਆ ਧਿਆਨ ਨਾਲ ਵੇਖਿਓ, ਫਿਰ ਬਾਅਦ ਚ ਨਾ ਬੰਦਾ ਪਛਾਣ ਰਹੇ ਹੋ ਅਗਲਾ ਕਿਹੜਾ ਕਰ ਕੀ ਰਹੇ, ਸਮਝ ਆ ਰਹੀ ਨਹੀਂ ਆ ਰਹੀ ਜੀ? ਜਿਹਦੇ ਨਹੀਂ ਆ ਰਹੀ ਹੱਥ ਖੜਾ ਕਰੇ। ਉਹ ਸਭ ਦੇ ਆ ਰਹੀ। ਉਹ ਬੰਦਾ ਪਛਾਣ ਰਹੇ ਹੋ? ਇਹ ਹੈਗਾ ਜੀ ਹਰਪ੍ਰੀਤ, ਅੰਮ੍ਰਿਤਪਾਲ ਦਾ ਵੱਡਾ ਭਰਾ, ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ ਇਹ ਖਾਂਦਾ ਪੀਂਦਾ। ਹੁਣ ਤੁਸੀਂ ਇਹ ਵੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਦੋ ਤਿੰਨ ਚੀਜ਼ਾਂ ਕਿ ਇਹ ਝੂਠ ਕਿੰਨੇ ਹੱਥ ਦੀ ਸਫਾਈ ਨਾਲ ਬੋਲਦੇ ਆ। ਇਹ ਵੇਖ ਲਿਓ, ਪਹਿਲਾਂ ਤਾਂ ਵੇਖੋ। ਇਹ ਨਾ ਅਖੀਰ 'ਚ ਫੋਟੋ ਦੇਖੋ ਜੀ, ਬਿਲਕੁਲ ਫੇਸ ਤੁਹਾਨੂੰ ਕਲੈਰਿਟੀ ਨਾਲ ਆਜੂ। ਵੀਡੀਓ ਮੈਂ ਭੇਜ ਦੂੰ ਕਿਸੇ ਨੂੰ, ਕੱਲ ਕਹਿ ਦੇਣਗੇ ਤਾਂ ਫਿਰ ਜਦੋਂ ਮਰੇ ਮੁੱਕਰੇ ਦਾ ਤਾਂ ਇਲਾਜ ਕੋਈ ਨਹੀਂ ਭਾਈ। ਉਹ ਲਾ ਰਿਹਾ ਜੀ, ਕੀ ਲਾ ਰਿਹਾ? ਮੈਂ ਨਾ ਇੱਕ ਗੱਲ ਹੁਣ ਹੋ ਗਈ ਜੀ, ਵੇਖ ਲਈ ਹੋ ਗਈ ਤਸੱਲੀ, ਗੱਲ ਵੇਖਣੀ। ਮੈਂ ਗੱਲ ਤੁਹਾਡੇ ਸਾਹਮਣੇ ਤਾਂ ਲਿਆਉਣ ਲਈ ਮਜਬੂਰ ਹੋਇਆ। ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰੱਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ ਆ। ਵੈਸੇ ਤਾਂ ਹੁਣ ਕੋਰਟਾਂ 'ਚ ਤਸੱਲੀ ਹੋ ਗਈ ਹੈ, ਮਗਰ ਮੈਂ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਫਿਰ ਮੈਂ ਮਨ 'ਚ ਸੋਚਿਆ ਯਾਰ ਗੁਰੂ ਦਾ ਸਿੱਖ ਹੈ, ਅੰਮ੍ਰਿਤਧਾਰੀ ਸਿੰਘ ਹੈ, ਕੰਮ ਵੇਖੋ ਇਹਨਾਂ ਦੇ ਕਿਹੋ ਜਿਹੇ ਆ। ਆਪ ਦੇ ਘਰ 'ਚ ਮਤਲਬ ਸ਼ਰੇਆਮ ਮੈਂ ਅੱਜ ਕਹਿ ਰਿਹਾ, ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ, ਨਾ, ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ, ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ, ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾ ਲਿਆ ਸੀ, ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋਂ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ।